ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਤੁਹਾਨੂੰ ਦਿਖਾਉਣੀਆਂ, ਇੱਕ ਗੱਭਣ ਤੁਹਾਨੂੰ ਦਿਖਾਉਣੀ ਤੇ ਇੱਕ ਤਾਜੀ ਸੂਈ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ। ਵੇਚ ਗਿਆ ਉਦਣ ਵਾਲਾ ਮਾਲ ਫਿਰ?
ਉਹ ਉਧਰ ਹੀ ਵੇਚਿਆ ਵੀਰ ਜੀ, ਫੇਰ ਆਈਆਂ ਵਿੱਚੋਂ, ਫੇਰ ਵੇਚੀਆਂ, ਇਹ ਰਾਤ ਦੀਆਂ ਆਈਆਂ ਜੀ ਦੋ।
ਅੱਛਾ, ਠੀਕ ਹੈ, ਹੁਣ ਦੋ ਹੀ ਆ ਬਸ।
ਹਾਂਜੀ, ਦੋ ਹੀ ਆ।
ਠੀਕ, ਚਲੋ ਨਾਮ ਦੱਸ ਦਿਓ ਇੱਕ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029 ਜੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਤਾਜੀ ਸੂਈ ਤੋਂ ਹੀ ਆਪਾਂ ਕਰਨੀ ਆ।
ਹਾਂਜੀ, ਵੱਛੀ ਬਹੁਤ ਵਧੀਆ ਜੀ।
ਮਗਰ ਵੱਛੀ ਜੀ ਇਹਦੇ? ਮਗਰ ਵੱਛੀ, ਨਾੜੂ ਜਿਹੜਾ ਨਾਲ ਹੀ ਆ, ਤੇ ਵੱਛੀ ਵੀ ਸੋਹਣੀ ਆ ਜਿਹੜੀ ਮਗਰ।
ਇਹਨੂੰ ਕਿਹੜੀ ਆਖ ਦਿੰਦੇ ਇਹ ਸ਼ਹਿਰ?
ਐ ਸ਼ਾਇਦ ਜਰਸੀ ਕ੍ਰੋਸ ਹੀ ਆ ਗਈ। ਚਲੋ ਇਹ ਆਹ ਦੇਖ ਸਕਦੇ ਜੀ, ਬਾਕੀ ਸੋਹਣੇ ਰੰਗ ਦੀ ਆ ਜਿਹੜੀ, ਪਿਆਰੀ ਜੀ ਆ।
ਹਾਂਜੀ ਹਾਂਜੀ
ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ, ਇਹਨੂੰ ਅੱਜ ਚੌਥਾ ਦਿਨ ਜੀ।
ਚੌਥਾ ਦਿਨ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਇਹ ਕੋ ਭਾਵੇਂ ਤੇ ਦੁੱਧ ਲਾ ਲਓ ਤੇ ਭਾਵੇਂ ਬੋਲਾ ਲਾ ਲਓ, ਬੱਚੇ ਦਾ ਪਾ ਕੇ 12 ਕਿਲੋ ਹੋਊਗਾ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਬਰੀਡ ਬਰੂਡ ਚੰਗੀ ਆ, ਚਲੋ ਦੁੱਧ ਦਿੰਦਾ ਵੀਰ ਜੀ ਸੇਵਾ ਦਾ, ਜਿੰਨਾ ਪਾ ਲਓ ਉਨਾ ਹੀ ਚੋਲੋ।
ਹਾਂਜੀ ਹਾਂਜੀ,
ਨਹੀਂ 13-14 ਕਿਲੋ ਤੇ ਚਵਾਊਗੀ, 2 ਕਿਲੋ ਤੇ ਵਧੂਗੀ ਜੀ। ਹੁਣ ਬੱਚੇ ਦਾ ਪਾ ਕੇ ਮੇਰੇ ਘਰ ਆਣ ਕੇ ਭਾਵੇਂ 4 ਟਾਈਮ ਚੋ ਕੇ ਖੜੇ, 12 ਕਿਲੋ ਹੋਊਗਾ ਬੱਚੇ ਦਾ ਪਾ ਚਵਾ ਕੇ ਦੇਣਾ ਜੀ।
ਠੀਕ ਹੈ ਜੀ। ਜਿਹੜਾ ਜਿਹੜਾ ਘਰੋਂ ਚਵਾ ਦੋਗੇ। ਠੀਕ ਹੈ। ਤੇ ਇਹਦੀ ਚਵਾਈ ਕਿੰਨੇ ਕੁ ਵਜੇ ਦੀ ਹੋਈ ਜੀ?
ਚਵਾਈ ਵੀਰ ਜੀ ਆਪਾਂ ਕੀਤੀ ਜੇ ਕੋਈ 6 ਵਜੇ ਦੀ।
6 ਵਜੇ ਦੀ।
ਹਾਂਜੀ ਹਾਂਜੀ।
ਖੋਲੋ ਫਿਰ ਤੋਰ ਦਈਏ। ਹੁਣ ਜਿਹੜਾ 10:15 ਦਾ ਟਾਈਮ ਹੋਇਆ ਜਿਹੜੀ ਵੀਡੀਓ ਬਣਨ ਦੀ ਆ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦਾ ਅੰਦਾਜ਼ਾ ਲਾਵੇ। ਲੈ ਆਓ ਜੀ। ਤੇ ਹਾਂਜੀ ਵੀਰ ਜੀ, ਫਿਰ ਇੱਕ ਥੋੜਾ ਜਿਹਾ ਸਰਨ ਜਾਪਦੀ ਇਹਦੀ।
ਸਰ ਮਾੜੀ ਜਿਹੀ ਹੈਗੀ ਜੀ, ਮਾੜੀ ਜਿਹੀ ਲੱਤ ਦੱਬਦੀ ਜੀ ਵੀਰ ਜੀ। ਇਹ ਤਾਂ ਆਪਾਂ ਵੀਡੀਓ ਦੱਸਣਾ, ਕੋਈ ਵੀਰ ਭਰਾ ਆਨਲਾਈਨ ਵੀ ਮੰਗਾਵੇ ਨਾ ਤੇ ਦੱਸ ਕੇ ਦੇਵਾਂਗੇ ਉਤਰਾ ਵੀਰ ਜੀ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਇਹ ਆ ਕਿ ਚਲੋ ਤੋਰ ਕੇ ਤੇ ਆਪਾਂ ਵਿਖਾਈ ਦਿੱਤੀ ਆ।
ਦਿਖਾ ਦਿੱਤੀ ਆ, ਮਾੜੀ ਜਿਹੀ ਹੈਗੀ ਜੀ ਸਰਨ।
ਠੀਕ ਆ। ਤੇ ਮੁੱਲ ਇਹਦਾ
ਹਾਂਜੀ ਹਾਂਜੀ। ਮੁੱਲ ਵੇਖ ਲਓ ਜਿੰਨੇ ਦੀ ਹੈਗੀ ਆ, 35 ਦੇ ਦਈਏ ਜੀ।
ਕਿੰਨਾ ਇਹਦੀ? ਨਹੀਂ ਕਰੀਏ ਮਾਨ ਤਾਨ ਕੋ ਹੋਰ।
ਜਿੰਨੇ ਦਾ ਪਰ ਛੋਟ ਹੀ ਹੋਣੀ ਜੀ ਵੀਰ ਜੀ, ਜਿੰਨੇ ਦਾ ਤੁਸੀਂ ਆਖੋਗੇ ਨਾ ਉਹਨੇ ਦਾ ਕਰਦਾ।
ਜੈਸ ਤੁਸੀਂ ਕਰਨੀ ਜੇ।
ਤੁਸੀਂ ਕਰਨੀ ਤੁਹਾਡੇ ਤੇ ਹੀ ਹੈ ਜੀ ਗੱਲ।
32,000 ਦੀ ਦੇ ਦਈਏ ਫਿਰ।
ਦੇ ਦਾਂਗੇ 32,000 ਦੀ ਵੀਰ ਜੀ, ਛੋਟ ਹੀ ਹੋਣੀ ਜੀ।
ਠੀਕ ਹੈ, ਚਲੋ ਬਾਕੀ ਮੌਕੇ ਤੇ ਮਾਨ ਤਾਨ ਹੋਰ ਕਰਦੇ ਆ।
ਬਾਕੀ ਠੰਡੀ ਠੁੰਡੀ ਬੜੀ, ਇਹ ਨਹੀਂ ਵੀ ਕੋਈ ਰੱਸੀ ਪਾਉਣ ਦੀ ਲੋੜ, ਜਿੱਦਾਂ ਮਰਜ਼ੀ ਬਹਿ ਜਾਏ।
ਤੇ ਦੁੱਧ 12 ਲੀਟਰ ਜਿਹੜਾ ਘਰੋਂ ਚਵਾ ਦੋਗੇ।
12 ਲੀਟਰ ਭਾਵੇਂ ਬੋਲਾ ਲਾ ਲੇ ਭਾਵੇਂ ਦੁੱਧ ਲਾ ਲੇ, ਅੱਜ ਚੌਥਾ ਦਿਨ ਜੇ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਵੱਛੀ ਬਹੁਤ ਚੰਗੀ ਮਗਰ, ਵੱਛੀ ਦੀ ਬਰੀਡ ਬੜੀ ਚੰਗੀ ਜੀ, ਨਾੜੂ ਨਾਲ ਜੇ।
ਠੀਕ ਹੈ। ਵੱਛੀ ਸੋਹਣੀ ਆ ਜਿਹੜੀ ਮਗਰ ਹਨਾ।
ਹਾਂਜੀ ਹਾਂਜੀ।
ਤੇ ਹੁਣ ਇੱਕ ਗੱਭਣ ਆ ਜਿਹੜੀ, ਇਹ ਵੀ ਜਰਸੀ 'ਚ ਹੀ ਆ।
ਨੋਰਮਲ ਜਿਹਾ ਕੱਦ ਇਹਦਾ। ਇਹਦਾ ਕਿੰਨਵਾਂ ਸੂਆ ਜੀ?
ਪਹਿਲਾ ਸੂਆ ਵੀਰ ਜੀ ਸੂਣਾ ਜੀ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਚਵਾ ਜਾਊਗੀ?
ਹਾਂਜੀ। ਦੁੱਧ ਵੀਰ ਜੀ ਚਲੋ ਬਰੀਡ ਬਰੂਡ ਚੰਗੀ ਆ, 11-12 ਕਿਲੋ ਕਰੂਗੀ ਦੁੱਧ। ਬਾਕੀ ਦੇ ਵੀਰ ਜੀ ਆਪਾਂ ਦੀ ਇਹੋ ਬੇਨਤੀ ਹੁੰਦੀ ਹੱਥ ਜੋੜ ਕੇ ਵੀ ਦੁੱਧ ਹੁੰਦਾ ਸੇਵਾ ਦਾ, ਅੰਦਾਜ਼ਾ ਹੀ ਆ, ਚਲੋ ਗੱਭਣ ਆ, ਬਾਕੀ ਦੁੱਧ ਜਿੰਨਾ ਪਾ ਲਓ ਉਨਾ ਹੀ ਚੋਲੋ ਇਹਨਾਂ ਨੂੰ।
ਇਹ ਤੇ ਅੰਦਾਜ਼ਾ ਹੀ ਆ ਗੱਬਨ ਪੁੱਛ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੋਰੋ ਹਾਂ ਇੱਕ ਵਾਰੀ ਇਹਨੂੰ।
ਤੋਰ ਦੇ,
ਬਾਕੀ ਨੋਰਮਲ ਜਿਹਾ ਕੱਦ ਆ ਇਹਦਾ, ਬਹੁਤਾ ਵੱਡਾ ਨਹੀਂ ਆ।
ਧਿਆਨ ਨਾਲ।
ਬਾਕੀ ਇੱਥੇ ਆ ਕੇ ਆਪਣੀ ਨਿਗਾਹ 'ਚੋਂ ਵੇਖ ਕੇ ਕੱਢ ਕੇ ਖੜੋਗੇ, ਜਿਹੜਾ ਪਤਾ ਲੱਗ ਜਾਂਦਾ ਪ੍ਰੋਪਰ। ਹਰ ਕਿਸੇ ਦੇ ਪਸ਼ੂ ਵੇਖਣ ਦੀ ਆਪੋ ਆਪਣੀ ਨਿਗਾਹ ਵਾ।
11-12 ਕਿਲੋ ਦੀ ਗੱਭਣ ਕੋਈ ਦੂਰ ਬਾਕੀ
ਬਾਕੀ ਇਹ ਕਿ ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਬਾਕੀ ਫੈਟ ਚੰਗੀ ਆਈ ਜਾਊਗੀ ਇਹਨਾਂ ਗਾਵਾਂ ਦੀ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ 30 ਦੀ ਦੇ ਦਈਏ ਜੀ।
ਨਹੀਂ, ਵਿੱਚ ਛੋਟ ਛਾਟ ਕਰ ਦਈਏ, ਸਾਂਭ ਸੂਮ ਕਰਨੀ ਕਿਸੇ ਨੇ।
ਤੁਸੀਂ ਕਰੋ ਜੀ, ਤੁਸੀਂ ਕਰਨਾ ਜੋ ਕੁਝ ਕਹੋਗੇ ਉਹੀ ਹੋਊਗਾ, ਪਰ ਛੋੜਾਂ ਹੀ ਹੋਣੀਆਂ ਜੀ।
ਕਿੰਨੇ ਦੀ ਦੇਣੀ ਫਿਰ ਆਪਾਂ?
ਤੁਸੀਂ ਦੱਸ ਦਿਓ ਜੀ ਜਿੰਨੇ ਦੀ ਹੈਗੀ।
ਤਿੰਨ ਛੱਡ ਦਈਏ?
ਛੱਡ ਦਿਓ ਜੀ।
ਹੋਰ ਕਰ ਦੋਗੇ ਮਨ?
ਨਾ, ਬਸ ਇੰਨਾ ਹੀ ਹੋਣਾ ਜੇ, ਛੋੜ ਹੀ ਹੋਣੀ ਵੀਰ ਜੀ।
ਠੀਕ, ਚਲੋ ਮੌਕੇ ਤੇ ਤਾਂ ਕਰੋਗੇ।
ਕਰੋਗੇ ਮਾਣ ਤਾਣ ਕਰਾਂਗੇ, ਚਲੋ ਛੋਟ ਛੂਟ ਮਾਸਾ ਉੱਥੇ 100 ਹੋਣੀ ਹੈ, 200 ਕਰ ਦਾਂਗੇ, 500 ਕਰ ਦਾਂਗੇ, ਹੋਰ ਕੀ ਹੋਣਾ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਇੱਥੇ ਜਿਹੜੀ ਆਹ ਗੱਭਣ ਆ, ਆਣ ਕੇ ਆਪਣੀ ਟਿੱਪ ਕੇ ਖੜਨਾ ਜਿਹਦੀ।
ਹਾਂਜੀ, ਪਾਸ ਕਰਕੇ ਖੜ।
ਹਾਂਜੀ, ਜਿਹਦੀ ਸੂਈ ਆ ਤਸੱਲੀ ਕਰਕੇ ਮੇਰੇ ਘਰ ਦੋ ਟਾਈਮ ਚੋਣ, ਤਿੰਨ ਟਾਈਮ ਚੋਣ, 12 ਕਿਲੋ ਬੱਚੇ ਦਾ ਪਾ ਕੇ ਬੌਲਾ ਲਾ ਲਓ, ਭਾਵੇਂ ਦੁੱਧ ਲਾ ਲਓ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।